ਤੇ ਦੋ ਸਾਲ ਦੀ ਪੁਰਾਣੀ ਗੱਲ ਨੂੰ ਅੱਗੇ ਰੱਖ ਕੇ ਤੁਸੀਂ ਉਸ ਉਸ ਟੌਪਿਕ ਦੇ ਉੱਤੇ ਮੇਰੇ ਨਾਲ ਬਹਿਸ ਬਸਈਆ ਸ਼ੁਰੂ ਕਰ ਲੈਂਦੇ ਹੋ, ਮੈਨੂੰ ਰੋਸਟ ਕਰਨਾ ਸ਼ੁਰੂ ਕਰ ਦਿੰਦੇ ਹੋ। ਮੈਂ ਦੋ ਸਾਲ ਤੋਂ ਕਦੇ ਕੁਝ ਨਹੀਂ ਬੋਲਿਆ। ਆ ਦੋ ਚਾਰ ਜੂਠਾਂ ਜੀਆਂ, ਮੈਂ ਸੋਰੀ ਇਦਾਂ ਦੀ ਲੈਂਗੁਏਜ ਵਰਤ ਰਿਹਾ ਵਾਂ, ਮੈਨੂੰ ਮੈਨੂੰ ਪਤਾ ਕਾਫੀ ਭੈਣਾਂ ਵੀ ਵੇਖ ਰਹੀਆਂ ਹੋਣਗੀਆਂ, ਕਾਫੀ ਭਰਾ ਵੀ ਵੇਖ ਰਹੇ ਹੋਣਗੇ। ਇਹ ਦੋ ਚਾਰ ਜੂਠਾਂ ਜੀਆਂ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਦੇ ਜਾਂ ਟਿਕਟੋਕ ਦੇ ਉੱਤੇ ਇਹ ਇੰਨੇ ਬਾਰਾਂ ਸੌ ਬੰਦੇ ਚੰਗੇ ਨਹੀਂ ਲੱਗਦੇ, ਉਹ ਨਵੀਆਂ ਨਵੀਆਂ ਕਹਾਣੀਆਂ ਬਣਾ ਰਹੇ ਨੇ। ਤੁਸੀਂ ਸਮਝ ਹੀ ਰਹੇ ਹੋਵੋਗੇ, ਬੇਸ਼ੱਕ ਸਕਰੀਨ ਰਿਕਾਰਡਿੰਗ ਕਰਕੇ ਭੇਜ ਦਿਓ, ਉਹਨਾਂ ਦੇ ਚੇਲੇ ਬਾਲ ਕੇ ਵੀ ਵਿੱਚ ਆਪਣੇ ਨਾਲ ਬੈਠੇ ਹੋਣੇ ਕਈ ਜਣੇ, ਹਨਾ।
ਸਾਬਕਾ ਕਰਮਚਾਰੀ ਤਨੀਸ਼ਾ ਵਰਮਾ ਨੇ ਕਥਿਤ ਤੌਰ ਦੇ ਉੱਤੇ ਲੀਕ ਕੀਤੀਆਂ ਸਨ। ਸਹਿਜ ਅਤੇ GurpreetKaur ਨੇ ਸ਼ੁਰੂ ਦੇ ਵਿੱਚ ਵੀਡੀਓਜ਼ ਨੂੰ ਫਰਜ਼ੀ ਦੱਸਿਆ, ਪਰ ਜਦੋਂ ਹੋਰ ਵੀਡੀਓ ਸਾਹਮਣੇ ਆਈਆਂ ਤਾਂ ਉਹਨਾਂ ਨੇ ਕਮਿਸ਼ਨਰੇਟ ਪੁਲਿਸ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਤਾਂ ਪੁਲਿਸ ਨੇ ਤਨੀਸ਼ਾ ਵਰਮਾ ਨੂੰ ਗ੍ਰਿਫਤਾਰ ਕਰ ਲਿਆ। ਪਰ ਉਸਦੇ ਪਰਿਵਾਰ ਨੇ ਦੋਸ਼ ਲਗਾਇਆ ਕਿ ਨੌਕਰੀ ਦੌਰਾਨ ਉਸ ਦਾ ਮੋਬਾਈਲ ਫੋਨ ਜ਼ਬਤ ਕਰ ਲਿਆ ਜਾਂਦਾ ਸੀ। ਕਈ ਵਿਵਾਦਾਂ ਅਤੇ ਧਮਕੀਆਂ ਤੋਂ ਬਾਅਦ ਦੇ ਵਿੱਚ SehajArora ਅਤੇ GurpreetKaur ਨੇ ਦੋ ਹਜ਼ਾਰ ਚੌਵੀ ਦੇ ਅਖੀਰ ਦੇ ਵਿੱਚ ਆਪਣੇ ਬੱਚੇ ਦੇ ਨਾਲ ਪੰਜਾਬ ਛੱਡ ਕੇ ਯੂਕੇ ਦੇ ਵਿੱਚ ਸੈਟਲ ਹੋਣ ਦਾ ਫੈਸਲਾ ਕੀਤਾ। ਅੰਮ੍ਰਿਤਸਰ ਏਅਰਪੋਰਟ ਤੋਂ ਵਿਦੇਸ਼ ਰਵਾਨਾ ਹੁੰਦੇ ਸਮੇਂ ਉਹਨਾਂ ਨੇ ਵੀਡੀਓ ਸਾਂਝੀ ਕੀਤੀ ਸੀ। ਯੂਕੇ ਪਹੁੰਚਣ ਤੋਂ ਬਾਅਦ ਵਿੱਚ ਸਹਿਜ ਨੇ ਗਾਇਕੀ ਦੇ ਵਿੱਚ ਹੱਥ ਹੱਥ ਜੋ ਹੈ ਆਪਣਾ ਅਜ਼ਮਾਇਆ ਅਤੇ ਉਸ ਦਾ ਗੀਤ ਵਿਸ਼ ਟੂ ਡਾਈਵ ਰਿਲੀਜ਼ ਕੀਤਾ, ਜਿਸ ਨੂੰ ਗੁਰਪ੍ਰੀਤ ਨੇ ਪ੍ਰੋਡਿਊਸ ਕੀਤਾ ਤੇ ਇਸ ਗੀਤ ਨੂੰ ਕਾਫੀ ਜ਼ਿਆਦਾ ਸਰਾਹਨਾ ਵੀ ਮਿਲੀ ਸੀ। ਤਾਂ ਇਸ ਤੋਂ ਇਲਾਵਾ ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਦੀ ਕਬਰ ਦੇ ਉੱਤੇ ਸ਼ਰਧਾਂਜਲੀ ਭੇਟ ਕਰਦੇ ਹੋਏ ਵੀਡੀਓ ਵੀ ਸਾਂਝੀ ਕੀਤੀ। ਹਾਲਾਂਕਿ ਯੂਕੇ ਦੇ ਵਿੱਚ ਵੀ ਉਹਨਾਂ ਦੀਆਂ ਮੁਸ਼ਕਲਾਂ ਹੁਣ ਘੱਟ ਨਹੀਂ ਹੋ ਰਹੀਆਂ ਨੇ। ਸਹਿਜ ਦੇ ਪੱਗ ਬੰਨਣ ਨੂੰ ਲੈ ਕੇ ਵੀ ਨਿਹੰਗ ਸਿੰਘਾਂ ਨੇ ਧਮਕੀਆਂ ਦਿੱਤੀਆਂ ਨੇ, ਜਿਨ੍ਹਾਂ ਨੇ ਕਿਹਾ ਸੀ ਕਿ ਜਾਂ ਤਾਂ ਫਿਰ ਸਹਿਜ ਵੀਡੀਓ ਬਣਾਉਣਾ ਬੰਦ ਕਰ ਦੇ ਜਾਂ ਤਾਂ ਫਿਰ ਪੱਗ ਬੰਨਣੀ ਛੱਡ ਦੇਵੇ। ਇਹਨਾਂ ਸਾਰੀਆਂ ਘਟਨਾਵਾਂ ਅਤੇ ਟ੍ਰੋਲਿੰਗ ਦੇ ਬਾਅਦ ਵਿੱਚ ਸਹਿਜ ਅਤੇ ਗੁਰਪ੍ਰੀਤ ਨੇ ਯੂਕੇ ਜਾਣ ਦਾ ਫੈਸਲਾ ਕੀਤਾ ਸੀ। ਸੋ ਜੀ ਹੁਣ ਕੁੱਲ੍ਹੜ ਪਿੱਜ਼ਾ ਕੱਪਲ ਦੀ ਕਹਾਣੀ ਇੱਕ ਸਧਾਰਨ ਕਾਰੋਬਾਰ ਤੋਂ ਸ਼ੁਰੂ ਹੋ ਕੇ ਸੋਸ਼ਲ ਮੀਡੀਆ ਦੀ ਮਸ਼ਹੂਰੀ ਅਤੇ ਵਿਵਾਦਾਂ ਤੱਕ ਪਹੁੰਚ ਚੁੱਕੀ ਹੈ। ਯੂਕੇ ਦੇ ਵਿੱਚ ਨਵੀਂ ਸ਼ੁਰੂਆਤ ਦੀ ਕੋਸ਼ਿਸ਼ ਤੋਂ ਬਾਅਦ ਵਿੱਚ ਵੀ ਉਹ ਅਜੇ ਵੀ ਵਿਵਾਦਾਂ ਅਤੇ ਟ੍ਰੋਲਿੰਗ ਦਾ ਸ਼ਿਕਾਰ ਹੋ ਰਹੇ ਨੇ। SehajArora ਦੀ ਤਾਜ਼ਾ ਪ੍ਰਤੀਕਿਰਿਆ ਅਤੇ ਉਹਨਾਂ ਦੇ ਸਖਤ ਸੰਦੇਸ਼ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਉਹ ਆਪਣੇ ਵਿਰੋਧੀਆਂ ਦੇ ਸਾਹਮਣੇ ਝੁਕਣ ਵਾਲੇ ਨਹੀਂ ਨੇ। ਸੋ ਲੋਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਸੋਸ਼ਲ ਮੀਡੀਆ ਤੇ ਅਫਵਾਹਾਂ ਦੇ ਉੱਤੇ ਭਰੋਸਾ ਕਰਨ ਦੀ ਬਜਾਏ ਸੱਚਾਈ ਦੀ ਪੜਤਾਲ ਕਰ ਲਿਆ ਕਰਨ।
ਮੈਂ ਸਭ ਕੁਝ ਛੱਡਤਾ, ਆਪਣਾ ਪਰਿਵਾਰ ਛੱਡ ਕੇ ਇੱਥੇ ਆ ਗਿਆ, ਸਾਰਾ ਕੁਝ ਛੱਡ ਕੇ ਇੱਥੇ ਆ ਗਿਆ, ਅੱਗੇ ਨਿਕਲਦਾ ਜਾ ਰਿਹਾ, ਪਰ ਤੁਸੀਂ ਲੋਕਾਂ ਨੇ ਮੈਨੂੰ ਉੱਥੇ ਹੀ ਖਿੱਚਿਆ ਹੋਇਆ ਬਾਰ-ਬਾਰ, ਬਾਰ-ਬਾਰ, ਬਾਰ-ਬਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।